ਅੰਦਰ ਦਾ ਸੱਚ ਭਾਗ ਪੰਜਵਾਂ ਤੁਹਾਡੇ ਸਨਮੁਖ ਰੱਖਣ ਲੱਗੇ ਹਾਂ। ਇੱਕ ਵਾਰੀ ਸਾਰੇ ਫਤਿਹ ਦੀ ਸਾਂਝ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਪਾਂ ਨੇ ਬਹੁਤ ਕੁਝ ਵਿਚਾਰ ਲਿਆ, ਪਰ ਅਜੇ ਹੋਰ ਬਹੁਤ ਕੁਝ ਬਾਕੀ ਪਿਆ। ਅਗਲਾ ਸੰਤ ਗੁਲਜ਼ਾਰ ਬੱਟ ਉਰਫ ਸੈਯਦ ਗੁਲਜ਼ਾਰ। ਕਸ਼ਮੀਰ ਦੇ ਸ੍ਰੀਨਗਰ ਵਿੱਚ ਰਹਿਣ ਵਾਲਾ ਬਿਆਲੀ ਸਾਲਾਂ ਦਾ ਗੁਲਜ਼ਾਰ ਬੱਟ ਬਲਾਤਕਾਰ ਦੇ ਸੰਗੀਨ ਦੋਸ਼ਾਂ ਤਹਿਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਹ ਘਟਨਾ ਮਈ ਦੋ ਹਜ਼ਾਰ ਤੇਰ੍ਹਾਂ ਦੀ ਹੈ। ਉਸ 'ਤੇ ਔਰਤਾਂ ਨੇ ਦੋਸ਼ ਲਾਏ ਹਨ ਕਿ ਉਸ ਨੇ ਬੈ ਬਡਗਾਮ ਵਿੱਚ ਬਣੇ ਆਪਣੇ ਧਰਮ ਸਥਾਨ ਵਿੱਚ ਕਈ ਲੜਕੀਆਂ ਨੂੰ ਆਪਣੀ ਹਵਸ ਦੀਆਂ ਸ਼ਿਕਾਰ ਬਣਾਇਆ। ਉਸ ਵੱਲੋਂ ਇੱਕ ਸਕੂਲ ਚਲਾਇਆ ਜਾਂਦਾ ਸੀ, ਜਿੱਥੇ ਕਰੀਬ ਪੰਜ ਸੌ ਵਿਦਿਆਰਥਣਾਂ ਪੜ੍ਹਦੀਆਂ ਸਨ। ਗੁਲਜ਼ਾਰ ਬੱਟ ਸਕੂਲ ਵਿੱਚ ਨੌਕਰੀ ਕਰਨ ਵਾਲੀਆਂ ਔਰਤਾਂ ਨੂੰ ਲਾਲਚ ਦੇ ਕੇ ਉਹਨਾਂ ਰਾਹੀਂ ਲੜਕੀਆਂ ਨਾਲ ਸੰਬੰਧ ਬਣਾਉਂਦਾ ਸੀ। ਉਸ ਨੇ ਕਿੰਨੀਆਂ ਲੜਕੀਆਂ ਦੀ ਇੱਜ਼ਤ ਨੂੰ ਘੱਟੇ ਰੋਲਿਆ, ਇਹ ਗਿਣਤੀ ਤੋਂ ਬਾਹਰ ਹੈ। ਗੁਲਜ਼ਾਰ ਬੱਟ ਅਜੇ ਵੀ ਜੇਲ੍ਹ ਵਿੱਚ ਹੈ। ਉਸ 'ਤੇ ਬਲਾਤਕਾਰ ਦੇ ਕਈ ਮੁਕੱਦਮੇ ਚੱਲ ਰਹੇ ਹਨ। ਗੁਲਜ਼ਾਰ ਬੱਟ ਨੇ ਧਰਮ ਮੰਦਰ ਨੂੰ ਅਪਮਾਨਿਤ ਕੀਤਾ, ਧਰਮ ਮੁਖੀਆਂ ਦੇ ਸਿਰ ਵਿੱਚ ਸੁਆਹ ਪਵਾਈ। ਸਕੂਲ ਨੂੰ ਵਿੱਦਿਆ ਮੰਦਰ ਆਖਿਆ ਜਾਂਦਾ ਹੈ। ਉਸ ਸਕੂਲ ਦਾ ਮਾਣ ਸਨਮਾਨ ਗੁਲਜ਼ਾਰ ਬੱਟ ਨੇ ਖਤਮ ਕਰ ਦਿੱਤਾ। ਧਰਮੀ ਪੁਰਖ ਅਤੇ ਵਿੱਦਿਆ ਦਾਤੇ ਨੇ ਮਾਸੂਮ ਲੜ ਬਾਲੜੀਆਂ ਦੀ ਇੱਜ਼ਤ ਰੋਲ ਦਿੱਤੀ। ਅਜਿਹੇ ਕਲੰਕਾਂ ਨੂੰ ਸ਼ਾਇਦ ਕਦੀ ਵੀ ਨਾ ਧੋਇਆ ਜਾ ਸਕੇਗਾ। ਪੰਜਾਬ ਵਿੱਚ ਭਾਵੇਂ ਗੁਰੂ ਸਾਹਿਬ ਦੀ ਬਾਣੀ ਦਾ ਹਰ ਹਰ ਗੁਰਦੁਆਰੇ ਵਿੱਚ ਪ੍ਰਕਾਸ਼ ਹੁੰਦਾ ਹੈ, ਪਰ ਸਿੱਖਾਂ ਨੂੰ ਗੁਰਮਤਿ ਬਾਰੇ ਕੋਈ ਗਿਆਨ ਨਹੀਂ ਹੈ। ਇਸ ਨਾਸਮਝੀ ਕਾਰਨ ਹੀ ਸਿੱਖ ਸ਼ਕਲਾਂ ਵਾਲੇ ਪੀਰਾਂ ਦੇ ਮਜ਼ਾਰਾਂ 'ਤੇ, ਕਬਰਾਂ 'ਤੇ, ਖਾਨਗਾਹਾਂ 'ਤੇ, ਮੜ੍ਹੀਆਂ 'ਤੇ, ਗੁੱਗਿਆਂ 'ਤੇ ਨੱਕ ਰਗੜਦੇ ਨਿੱਤ ਦਿਨ ਵੇਖੇ ਜਾ ਸਕਦੇ ਹਨ। ਇਹਨਾਂ ਸਾਰੇ ਪੀਰਾਂ ਫਕੀਰਾਂ ਨੂੰ ਗੁਰਬਾਣੀ ਪੂਰੀ ਤਰ੍ਹਾਂ ਰੱਦ ਕਰਦੀ ਹੈ, ਇੱਕ ਨਿਰੰਕਾਰ ਦੇ ਲੜ ਲਾ ਰਹੀ ਹੈ। ਪਰ ਸੇਵਕਾਂ ਦੀ ਅਕਲ ਵਾਲਾ ਪੁਰਜਾ ਕੰਮ ਕਰਦਾ ਹੋਵੇ ਤਦੋਂ ਹੀ ਇਹਨਾਂ ਨੂੰ ਸਮਝ ਆਵੇਗੀ। ਪੰਜਾਬ ਦੇ ਹਰ ਪਿੰਡ ਵਿੱਚ ਕਿਸੇ ਸਾਧ ਦਾ ਡੇਰਾ ਤੁਹਾਨੂੰ ਨਜ਼ਰ ਆ ਜਾਵੇਗਾ। ਕੁਝ ਡੇਰੇ ਤਾਂ ਅਰਬਾਂ ਖਰਬਾਂ ਦੇ ਮਾਲਕ ਬਣ ਚੁੱਕੇ ਹਨ। ਇਹਨਾਂ ਵਿੱਚ ਪਹਿਲੇ ਦਰਜੇ 'ਤੇ ਰਾਧਾ ਸੁਆਮੀ ਡੇਰਾ ਮੰਨਿਆ ਜਾ ਸਕਦਾ ਹੈ। ਲਗਭਗ ਹਰ ਪਿੰਡ ਇਹਨਾਂ ਨੇ ਡੇਰੇ ਲਈ ਜ਼ਮੀਨ ਖਰੀਦੀ ਜਾਂ ਦਾਨ ਵਿੱਚ ਲਈ ਹੋਈ ਹੈ। ਮੋਹਾਲੀ ਵਿੱਚ ਬੱਤੀ ਕਿੱਲੇ ਜ਼ਮੀਨ ਮੁੱਖ ਮੰਤਰੀ ਹੁੰਦਿਆਂ ਸ੍ਰੀ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਲੀਜ਼ 'ਤੇ ਦੇ ਦਿੱਤੀ। ਮਿਤੀ ਤੇਈ ਨੌ ਦੋ ਹਜ਼ਾਰ ਪੰਦਰਾਂ ਨੂੰ ਏਬੀਪੀ ਨਿਊਜ਼ ਚੈਨਲ ਦੇ ਵਿਸਥਾਰ ਨਾਲ ਦੱਸਿਆ ਗਿਆ ਕਿ ਚੰਡੀਗੜ੍ਹ ਦਾ ਇੱਕ ਨਾਮੀ ਵੱਡਾ ਫੋਰਟਿਸ ਹਸਪਤਾਲ ਦਾ ਮਾਲਕ ਸਵਿੰਦਰ ਸਿੰਘ ਰਾਧਾ ਸੁਆਮੀ ਡੇਰੇ ਦੇ ਮੁਖੀ ਸ੍ਰੀ ਗੁਰਿੰਦਰ ਸਿੰਘ ਦਾ ਭਾਣਜਾ ਹੈ। ਇਸ ਹਸਪਤਾਲ ਦੀਆਂ ਬ੍ਰਾਂਚਾਂ ਲੁਧਿਆਣਾ, ਜਲੰਧਰ, ਦਿੱਲੀ ਅਤੇ ਬੰਬਈ ਵਿੱਚ ਵੀ ਹਨ। ਅਸਲ ਵਿੱਚ ਇਸ ਸਾਰੀ ਜਾਇਦਾਦ ਦਾ ਮਾਲਕ ਗੁਰਿੰਦਰ ਸਿੰਘ ਹੈ। ਧਰਮ ਦੇ ਚੋਲਿਆਂ ਵਿੱਚ ਬਹੁਤ ਵੱਡੇ ਵੱਡੇ ਵਪਾਰ ਚੱਲ ਰਹੇ ਨੇ। ਪੰਜਾਬ ਦੇ ਆਮ ਲੋਕ ਭੁੱਖੇ ਮਰ ਰਹੇ ਹਨ। ਸਾਧਾਂ ਸੰਤਾਂ ਅਤੇ ਡੇਰਿਆਂ ਦੀਆਂ ਬੇਅੰਤ ਤਰੱਕੀਆਂ ਹੋ ਰਹੀਆਂ ਹਨ। ਇਤਨਾ ਕਾਰੋਬਾਰ ਕਿਵੇਂ ਵੱਧ ਗਿਆ, ਸੋਚਣਾ ਬਣਦਾ ਹੈ। ਬਲਾਤਕਾਰ ਵਰਗੇ ਘਿਨਾਉਣੇ ਇਲਜ਼ਾਮ ਇਸ ਡੇਰੇ ਤੇ ਨਹੀਂ ਲੱਗੇ, ਪਰ ਆਮ ਲੋਕਾਂ ਨੂੰ ਮੰਤਰ ਜਾਪ ਦੇ ਰਾਹ ਪਾ ਕੇ ਬੁਜ਼ਦਿਲ ਇਹਨਾਂ ਨੇ ਖੂਬ ਬਣਾਇਆ ਹੈ। ਆਪਣੇ ਹੱਕ ਲੈਣ ਵਾਸਤੇ ਇਹ ਕਦੀ ਰੋਸ ਪ੍ਰਗਟ ਨਹੀਂ ਕਰਨਗੇ। ਬਸ ਜੋ ਹੋ ਰਿਹਾ ਹੈ, ਉਸ ਨੂੰ ਪਰਮੇਸ਼ਰ ਦਾ ਭਾਣਾ ਮੰਨਣਗੇ। ਸਰਕਾਰਾਂ ਇਹੀ ਕੁਝ ਤਾਂ ਚਾਹੁੰਦੀਆਂ ਨੇ। ਨਿਰੰਕਾਰੀ ਡੇਰੇ ਵਾਲਿਆਂ ਦਾ ਵੀ ਬਹੁਤ ਵੱਡਾ ਕਾਰੋਬਾਰ ਹੈ। ਇਹਨਾਂ ਦੇ ਮੁਖੀਆਂ ਨੇ ਗੁਰਬਾਣੀ ਦੇ ਮੁਕਾਬਲੇ ਆਪਣਾ ਇੱਕ ਗ੍ਰੰਥ ਅਵਤਾਰ ਬਾਣੀ ਲਿਖਵਾ ਲਈ। ਆਪਣੇ ਮੁਖੀਆਂ ਨੂੰ ਗੁਰੂ ਦਾ ਦਰਜਾ ਦਿੱਤਾ। ਸਮੇਂ ਦੀਆਂ ਸਰਕਾਰਾਂ ਵੱਲੋਂ ਇਹਨਾਂ ਨੂੰ ਵਿਸ਼ੇਸ਼ ਫੰਡ ਮੁਹੱਈਆ ਕਰਵਾਏ ਜਾਂਦੇ ਹਨ। ਅਰਬਾਂ ਖਰਬਾਂ ਦੇ ਕਾਰੋਬਾਰ ਟੈਕਸ ਤੋਂ ਮੁਕਤ ਹਨ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ ਨਿਰੰਕਾਰੀਆਂ ਦਾ ਸਿੱਖ ਜਥੇ ਨਾਲ ਟਕਰਾਅ ਹੋ ਗਿਆ। ਨਿਰੰਕਾਰੀਆਂ ਦੇ ਹਥਿਆਰਬੰਦ ਬੰਦਿਆਂ ਨੇ ਵਿਰੋਧ ਕਰਨ ਗਏ ਸਿੱਖਾਂ ਤੇ ਗੋਲੀਆਂ ਚਲਾ ਦਿੱਤੀਆਂ। ਇਸ ਦੁਖਦਾਈ ਘਟਨਾ ਵਿੱਚ ਸਤਾਰਾਂ ਬੰਦੇ ਮਾਰੇ ਗਏ, ਸੱਤਰ ਦੇ ਕਰੀਬ ਜ਼ਖਮੀ ਹੋ ਗਏ। ਉਸ ਸਮੇਂ ਪੰਜਾਬ ਵਿੱਚ ਸ੍ਰੀ ਪ੍ਰਕਾਸ਼ ਸਿੰਘ ਬਾਦਲ ਦੀ ਅਕਾਲੀ ਸਰਕਾਰ ਸੀ। ਨਿਰੰਕਾਰੀਆਂ ਨੂੰ ਸਹੀ ਸਲਾਮਤ ਪੰਜਾਬ ਵਿੱਚੋਂ ਜਾਣ ਦਾ ਸਰਕਾਰ ਨੇ ਹੀ ਪ੍ਰਬੰਧ ਕੀਤਾ। ਉਹਨਾਂ ਤੇ ਅੰਮ੍ਰਿਤਸਰ ਵਿੱਚ ਦਰਜ ਹੋਇਆ ਮੁਕੱਦਮਾ ਬਦਲ ਕੇ ਕਰਨਾਲ ਭੇਜ ਦਿੱਤਾ ਗਿਆ। ਇੱਕ ਸਾਲ ਦੇ ਅੰਦਰ ਸਾਰੇ ਕਾਤਲ ਅਦਾਲਤ ਨੇ ਬਰੀ ਕਰ ਦਿੱਤੇ, ਕਿਉਂਕਿ ਅੰਦਰ ਦੇ ਭੇਦ ਦੱਸਦੇ ਨੇ ਕਿ ਜਿਹੜੇ ਉੱਥੇ ਬੰਦੇ ਮਰੇ ਸੀ ਜਾਂ ਜ਼ਖਮੀ ਹੋਏ ਸੀ, ਉਹ ਪੁਲਿਸ ਦੀ ਗੋਲੀ ਨਾਲ ਮਰੇ ਸੀ ਤੇ ਜ਼ਖਮੀ ਹੋਏ ਸੀ, ਤੇ ਸਰਕਾਰ ਨੇ ਅਦਾਲਤ ਵਿੱਚ ਇਹ ਬਿਆਨ ਦਿੱਤਾ ਕਿ ਪੁਲਿਸ ਨੇ ਅਮਨ ਕਾਇਮ ਰੱਖਣ ਵਾਸਤੇ ਗੋਲੀ ਚਲਾਈ ਹੈ ਤੇ ਪੁਲਿਸ ਵਾਲਿਆਂ ਤੇ ਆਪਣੀ ਸਰਕਾਰੀ ਡਿਊਟੀ ਦੌਰਾਨ ਕੀਤੀ ਗਈ ਕਾਰਵਾਈ ਤੇ ਕੋਈ ਮੁਕੱਦਮਾ ਦਰਜ ਨਹੀਂ ਕੀਤਾ ਜਾ ਸਕਦਾ, ਭਾਵੇਂ ਉਹ ਕਤਲ ਹੀ ਕਿਉਂ ਨਾ ਹੋਵੇ। ਇੱਕ ਸਾਲ ਦੇ ਅੰਦਰ ਸਾਰੇ ਕਾਤਲ ਬਰੀ ਕਰ ਦਿੱਤੇ। ਇਹਨਾਂ ਦੇ ਡੇਰਿਆਂ ਵਿੱਚ ਔਰਤ ਮਰਦ ਨੂੰ ਆਪਸੀ ਮਿਲਾਪ ਦੀ ਖੁੱਲ੍ਹ ਸੀ। ਸਾਰੇ ਇੱਕ ਦੂਜੇ ਦੇ ਪੈਰੀਂ ਹੱਥ ਲਾਉਂਦੇ ਨੇ। ਖਾਣਾ ਖਾਣ ਸਮੇਂ ਆਪੋ ਆਪਣੀ ਪਸੰਦ ਦੇ ਔਰਤ ਮਰਦ ਨਾਲ ਇੱਕ ਭਾਂਡੇ ਵਿੱਚ ਖਾਣਾ ਖਾਂਦੇ ਨੇ।
ਆਦਮੀ ਤੀਵੀਂ ਬੇਗਾਨੇ ਹੋਣ ਦੇ ਬਾਵਜੂਦ ਇੱਕ ਦੂਜੇ ਦੇ ਮੂੰਹ ਵਿੱਚ ਰੋਟੀ ਦੀਆਂ ਗੁਰਾਹੀਆਂ ਵੀ ਪਾਉਂਦੇ ਨੇ। ਇਉਂ ਨੇੜਤਾ ਹਾਸਲ ਕਰਕੇ ਸਰੀਰਕ ਸੰਬੰਧ ਬਣਾ ਸਕਦੇ ਹਨ। ਇਸ ਕੰਮ ਲਈ ਕੋਈ ਰੋਕ ਨਹੀਂ। ਪਿਛਲੇ ਸਮੇਂ ਵਿੱਚ ਤਾਂ ਆਪਣੇ ਗੁਰੂ ਨੂੰ ਮੱਥਾ ਟੇਕਣ ਸਮੇਂ ਇੱਕ ਪਾਸੇ ਆਦਮੀ, ਇੱਕ ਪਾਸੇ ਤੀਵੀਆਂ ਆਪਣੀਆਂ ਰੁਮਾਲਾਂ ਨਿਸ਼ਾਨੀਆਂ ਲਾ ਕੇ ਰੱਖ ਦਿੰਦੇ ਸਨ। ਸਤਸੰਗ ਦੀ ਸਮਾਪਤੀ ਤੇ ਨਿਰੰਕਾਰੀਆਂ ਦਾ ਗੁਰੂ ਦੋਵੇਂ ਪਾਸਿਆਂ ਤੋਂ ਇੱਕ ਇੱਕ ਰੁਮਾਲ ਚੁੱਕਦਾ, ਉਸ ਨੂੰ ਗੰਢ ਦੇ ਕੇ ਅੱਗੇ ਸੁੱਟ ਦਿੰਦਾ। ਜਿਸ ਆਦਮੀ ਤੇ ਔਰਤ ਦੀ ਉਹ ਰੁਮਾਲ ਹੁੰਦੀ, ਉਹ ਪਛਾਣ ਕੇ ਜੋੜੀ ਬਣਾ ਲੈਂਦੇ ਤੇ ਖੂਬ ਮੌਜ ਮਸਤੀ ਕਰਦੇ। ਸਾਰੀਆਂ ਰੁਮਾਲਾਂ ਵੰਡ ਕੇ ਕੁਝ ਸਮੇਂ ਲਈ ਲਾਈਟ ਬੰਦ ਕਰ ਦਿੱਤੀ ਜਾਂਦੀ ਸੀ। ਸਾਰੋ ਆਪ ਸਾਰੇ ਆਪੋ ਆਪਣੇ ਨਿਰਾਲੇ ਸ਼ੌਕ ਪੂਰੇ ਕਰ ਲੈਂਦੇ ਸਨ। ਹੁਣ ਪੰਜਾਬ ਵਿੱਚ ਇਹ ਕਮਜ਼ੋਰ ਪੈ ਗਏ ਹਨ। ਪੰਜਾਬ ਤੋਂ ਬਾਹਰ ਅਜੇ ਇਹਨਾਂ ਦਾ ਧੰਦਾ ਕਾਫੀ ਚੱਲ ਰਿਹਾ ਹੈ। ਪਿਛਲੇ ਸਮੇਂ ਵਿੱਚ ਅਨਪੜ੍ਹਤਾ ਬਹੁਤ ਸੀ। ਸਕੂਲ ਤਾਂ ਅੰਗਰੇਜ਼ਾਂ ਦੀ ਦੇਣ ਹਨ, ਉਹ ਵੀ ਸ਼ਹਿਰਾਂ ਤੱਕ ਸੀਮਿਤ ਸਨ। ਪਿੰਡਾਂ ਵਿੱਚ ਪੜ੍ਹਾਈ ਦਾ ਨਾਮੋ ਨਿਸ਼ਾਨ ਨਹੀਂ ਸੀ। ਨਾ ਕੋਈ ਸੰਚਾਰ ਪ੍ਰਬੰਧ, ਨਾ ਆਵਾਜਾਈ ਦੇ ਸਾਧਨ, ਨਾ ਬਿਜਲੀ। ਹਰ ਪਿੰਡ ਵਿੱਚ ਬ੍ਰਾਹਮਣ, ਪੁਜਾਰੀ ਤੇ ਸਾਧ ਜੋਗੀ ਪੁਰਾਤਨ ਘਿਸੀਆਂ ਪਿਟੀਆਂ ਕਹਾਣੀਆਂ ਲੋਕਾਂ ਨੂੰ ਸੁਣਾ ਕੇ ਕਮਲੇ ਬਣਾਈ ਜਾਂਦੇ ਸੀ। ਭੇਟਾ ਪੂਜਾ ਨਾਲ ਪੇਟ ਪੂਰਤੀ ਕਰੀ ਜਾਂਦੇ ਸੀ। ਸਾਰਾ ਆਲਾ ਦੁਆਲਾ ਪੁਜਾਰੀ ਟੋਲਿਆਂ ਨੇ ਆਪਣੀ ਲੋੜ ਅਨੁਸਾਰ ਢਾਲਿਆ ਹੋਇਆ ਸੀ। ਸਿੱਖ ਸ਼ਕਲ ਵਾਲੇ, ਸਿੰਘ ਨਾਵਾਂ ਵਾਲੇ ਗੋਰੀ ਸਰਕਾਰ ਨੇ ਫੌਜ ਵਿੱਚ ਸਿਖਲਾਈ ਦੇ ਕੇ ਸੰਤਗਿਰੀ ਦਾ ਭੇਖ ਧਾਰਨ ਕਰਵਾ ਕੇ ਪੰਜ ਸੰਤ ਅਤਰ ਸਿੰਘ ਨਾਮ ਰੱਖ ਕੇ ਪੰਜਾਬ ਵਿੱਚ ਸੈੱਟ ਕੀਤੇ, ਤਾਂ ਕਿ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਕੇ ਡੇਰੇਦਾਰ ਸੰਤਾਂ ਦੇ ਪੁਜਾਰੀ ਬਣਾਇਆ ਜਾਵੇ। ਸੰਤਾਂ ਤੋਂ ਆਪਣੀ ਮਰਜ਼ੀ ਦਾ ਪ੍ਰਚਾਰ ਕਰਵਾ ਕੇ ਸਿੱਖਾਂ ਨੂੰ ਸਾਊ, ਸੁਸ਼ੀਲ, ਅੰਗਰੇਜ਼ਾਂ ਦੇ ਵਫਾਦਾਰ ਬਣਾਇਆ ਜਾ ਸਕੇ। ਇਹ ਪੰਜ ਸੰਤ ਸਨ: ਅਤਰ ਸਿੰਘ ਚੀਮੇ ਵਾਲਾ, ਅਤਰ ਸਿੰਘ ਰੇਰੂ ਵਾਲਾ, ਅਤਰ ਸਿੰਘ ਅਤਲੇ ਵਾਲਾ, ਅਤਰ ਸਿੰਘ ਘੁੰਨਸ ਵਾਲਾ। ਤੇ ਪਹਿਲੀ ਵਾਰੀ ਇਹਨਾਂ ਸਾਧਾਂ ਨੇ ਗ੍ਰਸਤ ਨੂੰ ਨਿੰਦਿਆ, ਖੁਦ ਵਿਆਹ ਨਹੀਂ ਕਰਾਇਆ, ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਵੰਡਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਸਾਧਾਂ ਨੇ ਹੀ ਗੁਰਬਾਣੀ ਦਾ ਕੀਰਤਨ ਵਿਸਾਰ ਕੇ ਕੱਚੀਆਂ ਪਿੱਲੀਆਂ ਧਾਰਨਾਵਾਂ ਲਾ ਕੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਬਾਕੀ ਦੇ ਅਤਰ ਸਿੰਘ ਨਾਮ ਵਾਲੇ ਸਾਧਾਂ ਨਾਲੋਂ ਮਸਤੂਆਣੇ ਵਾਲਾ ਸਾਧ ਅੱਗੇ ਨਿਕਲ ਗਿਆ। ਇਸ ਸੰਤ ਦੀ ਰਾਜਾ ਨਾਭਾ ਨਾਲ ਦੋਸਤੀ ਸੀ। ਇਸ ਸੰਤ ਦੀ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਨਾਲ ਯਾਰੀ ਸੀ। ਸਾਲ ਛੇ ਮਹੀਨਿਆਂ ਮਗਰੋਂ ਇਹ ਰਾਜੇ ਅਤੇ ਇਹਨਾਂ ਦੇ ਹੋਰ ਅਫਸਰ ਤੇ ਕਰਮਚਾਰੀ ਸੰਤ ਜੀ ਤੋਂ ਅਸ਼ੀਰਵਾਦ ਲੈਣ ਜ਼ਰੂਰ ਆਉਂਦੇ ਸਨ।
ਬਹੁਤ ਸਾਰੇ ਗੋਰੇ ਅਫਸਰ ਵੀ ਇਸ ਕੋਲ ਆਉਂਦੇ ਸਨ। ਕਲਕੱਤੇ ਤੋਂ ਰਾਜਧਾਨੀ ਬਦਲ ਕੇ ਉੱਨੀ ਸੌ ਗਿਆਰਾਂ ਵਿੱਚ ਦਿੱਲੀ ਲਿਆਂਦੀ ਗਈ। ਉਸ ਸਮੇਂ ਵੀ ਸਾਧ ਅਤਰ ਸਿੰਘ ਅੰਗਰੇਜ਼ੀ ਸਰਕਾਰ ਦੇ ਗੁਣਗਾਨ ਕਰਕੇ ਆਇਆ ਸੀ। ਸਿੱਖਾਂ ਵਿੱਚ ਮਾਸ ਦਾ ਵਿਰੋਧ ਪਹਿਲੀ ਵਾਰੀ ਇਸੇ ਸਾਧ ਨੇ ਸ਼ੁਰੂ ਕੀਤਾ ਸੀ। ਮਸਤੂਆਣੇ ਡੇਰੇ ਵਾਲੀ ਜ਼ਮੀਨ ਪਹਿਲਾਂ ਕਿਸੇ ਮਸਤੂ ਰਾਮ ਸਾਧ ਕੋਲ ਸੀ। ਇਸ ਨੂੰ ਮਸਤੂ ਦਾ ਝਿੜਾ ਜੰਗਲ ਕਹਿੰਦੇ ਸਨ। ਇਹ ਸਾਰੀ ਜ਼ਮੀਨ ਇੱਕ ਸਿੱਖ ਰਈਸ ਸਰਦਾਰ ਨੱਥਾ ਸਿੰਘ ਨੇ ਅਤਰ ਸਿੰਘ ਨੂੰ ਦਾਨ ਕਰਵਾ ਦਿੱਤੀ। ਇਹ ਜ਼ਮੀਨ ਕਰੀਬ ਪੰਦਰਾਂ ਸੌ ਕਿੱਲੇ ਦੇ ਦੱਸੀ ਜਾਂਦੀ ਹੈ। ਇਸ ਡੇਰੇ ਨਾਲ ਜੁੜੇ ਸਾਧ ਸੰਤ ਅਖਵਾਉਣ ਵਾਲੇ ਇਹ ਵਿਆਹ ਨਹੀਂ ਕਰਾਉਂਦੇ। ਜਤੀ ਹੋਣਾ, ਔਰਤ ਤੋਂ ਬਚ ਕੇ ਰਹਿਣਾ ਇਹਨਾਂ ਵਾਸਤੇ ਧਰਮ ਦਾ ਜ਼ਰੂਰੀ ਅੰਗ ਹੈ। ਉਂਝ ਬੀਬੀਆਂ ਨੂੰ ਪੁੱਤਰ ਦੀ ਪੁੱਤਰ ਪ੍ਰਾਪਤੀ ਦੀ ਅਰਦਾਸ ਕਰਕੇ ਪੁੱਤਰਾਂ ਦੀਆਂ ਦਾਤਾਂ ਬਖਸ਼ ਰਹੇ ਹਨ। ਇਹ ਸਾਧ ਖੁਦ ਤਾਂ ਵਿਆਹ ਨੂੰ ਬੁਰਾ ਮੰਨਦੇ ਪ੍ਰਚਾਰਦੇ ਨੇ, ਪਰ ਇਹਨਾਂ ਦੇ ਮਾਤਾ ਪਿਤਾ ਨੇ ਵਿਆਹ ਕਰਵਾ ਕੇ ਹੀ ਇਹਨਾਂ ਸਾਧਾਂ ਨੂੰ ਜਨਮ ਦਿੱਤਾ ਸੀ। ਗ੍ਰਸਤੀਆਂ ਦਾ ਦਿੱਤਾ ਅੰਨ ਧਨ ਇਹ ਅੱਜ ਵੀ ਰੋਜ਼ ਖਾ ਰਹੇ ਨੇ। ਸੋਲਾਂ ਬਾਰਾਂ ਦੋ ਹਜ਼ਾਰ ਅੱਠ ਵਿੱਚ ਸਪੋਕਸਮੈਨ ਅਖਬਾਰ ਵਿੱਚ ਛਪੀ ਖਬਰ ਮੁਤਾਬਕ ਨਾਨਕਸਰ ਕਲੇਰਾਂ ਠਾਠ ਦੇ ਮੁਖੀ ਸਾਧ ਘਾਲਾ ਸਿੰਘ ਨੂੰ ਕਤਲ ਕੇਸ ਵਿੱਚ ਵੀਹ ਸਾਲ ਦੀ ਕੈਦ ਦੀ ਸਜ਼ਾ ਹੋਈ ਸੀ। ਇਸ ਸਾਧ ਨੇ ਪਿੰਡ ਭਨੋਟ ਨੇੜੇ ਭਦੌੜ, ਜ਼ਿਲ੍ਹਾ ਬਰਨਾਲਾ ਵਿੱਚ ਜ਼ਮੀਨ ਦਾ ਕਬਜ਼ਾ ਲੈਣ ਵਾਸਤੇ ਗੋਲੀ ਚਲਾਈ ਤੇ ਪੰਜ ਬੰਦੇ ਮਾਰ ਦਿੱਤੇ, ਕਈ ਸਾਰੇ ਜ਼ਖਮੀ ਹੋ ਗਏ। ਘਾਲਾ ਸਿੰਘ ਦੇ ਖਾਸ ਬੰਦੇ ਕਰਨੈਲ ਸਿੰਘ, ਗੁਰਚਰਨ ਸਿੰਘ ਤੇ ਮਹਿੰਦਰ ਸਿੰਘ ਨੂੰ ਵੀਹ ਵੀਹ ਸਾਲ ਕੈਦ ਸੁਣਾਈ ਗਈ। ਦਸ ਸਾਲ ਦੀ ਕੈਦ ਭੁਗਤ ਕੇ ਸਾਧ ਘਾਲਾ ਸਿੰਘ ਫਿਰ ਨਾਨਕ ਸਿੰਘ ਨਾਨਕਸਰ ਕਲੇਰਾਂ ਠਾਠ ਦਾ ਮਾਲਕ ਬਣਿਆ ਬੈਠਾ ਹੈ। ਅੰਨ੍ਹੇ ਸ਼ਰਧਾਲੂ ਫਿਰ ਸੰਤ ਜੀ ਦੀ ਪੂਜਾ ਕਰਕੇ, ਮਾਇਆ ਅਰਪਣ ਕਰਕੇ ਜਨਮ ਸਫਲਾ ਕਰ ਰਹੇ ਨੇ। ਇਸ ਕਲੇਰਾਂ ਵਾਲੇ ਡੇਰੇ ਦੀਆਂ ਅੰਦਰੋਂ ਅੰਦਰ ਕਈ ਗੱਦੀਆਂ ਹਨ। ਮਾਲਕੀ ਵਾਸਤੇ ਕਈ ਵਾਰੀ ਅੰਦਰ ਗੋਲੀਆਂ ਚੱਲ ਚੁੱਕੀਆਂ ਨੇ। ਡਾਂਗਾਂ ਸੋਟੇ ਚੱਲਣੇ ਤਾਂ ਆਮ ਗੱਲ ਹੈ। ਇਸ ਡੇਰੇ ਨਾਲ ਸੰਬੰਧਿਤ ਸਾਧ ਇੱਕ ਜਿਸਮ ਫਰੋਸ਼ੀ ਦੇ ਅੱਡੇ ਤੇ ਇਤਰਾਜ਼ਯੋਗ ਹਾਲਤ ਵਿੱਚ ਪੁਲਿਸ ਨੇ ਕਾਬੂ ਕਰ ਲਏ ਸਨ। ਇਹਨਾਂ ਦੇ ਵਿਚੋ ਇਹਨਾਂ ਨੇ ਵਿਚੋਲਿਆਂ ਰਾਹੀਂ ਇੱਕ ਕਰੋੜ ਰੁਪਈਆ ਦੇ ਕੇ ਖਹਿੜਾ ਛੁਡਾਇਆ ਸੀ। ਇਹ ਖਬਰਾਂ ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ ਰਹੀਆਂ ਹਨ। ਸ਼ਰਧਾਲੂਆਂ ਦੀ ਹੱਡ ਭੰਨਵੀਂ ਕਮਾਈ ਨਾਲ ਇਹ ਸਾਧ ਅਯਾਸ਼ੀ ਤੇ ਐਸ਼ ਪ੍ਰਸਤੀ ਕਰਦੇ ਹਨ। ਮਹਿੰਗੀਆਂ ਕਾਰਾਂ, ਲਿਸ਼ਕਦੇ ਬਸਤਰ, ਆਲੀਸ਼ਾਨ ਖਾਣੇ, ਸਰਕਾਰੀ ਦਰਬਾਰੇ ਪਹੁੰਚ। ਸੰਤ ਜੀ ਅਰਦਾਸ ਕਰਕੇ ਸਭ ਦੇ ਭੜੋਲੇ ਭਰ ਦਿੰਦੇ ਨੇ।
ਧਨਵੰਤ ਸਿੰਘ ਨਾਮ ਦਾ ਸਾਧ ਇੱਕ ਨਾਬਾਲਗ ਲੜਕੀ ਨਾਲ ਬਲਾਤਕਾਰ ਦੇ ਕੇਸ ਵਿੱਚ ਦਸ ਸਾਲ ਦੀ ਕੈਦ ਕੱਟ ਚੁੱਕਿਆ ਹੈ। ਇਸੇ ਧਨਵੰਤ ਸਿੰਘ ਨੂੰ ਅਕਾਲ ਤਖਤ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੇ ਸੱਤਰ ਹਜ਼ਾਰ ਰੁਪਏ ਸਾਧ ਤੋਂ ਰਿਸ਼ਵਤ ਲੈ ਕੇ ਦੋਸ਼ ਮੁਕਤ ਕਰ ਦਿੱਤਾ ਸੀ, ਪਰ ਅੰਮ੍ਰਿਤਸਰ ਦੀ ਅਦਾਲਤ ਨੇ ਇਸੇ ਸਾਧ ਨੂੰ ਦਸ ਸਾਲ ਲਈ ਜੇਲ੍ਹ ਭੇਜ ਦਿੱਤਾ ਸੀ। ਇਸੇ ਤਰ੍ਹਾਂ ਸ਼ਮਸ਼ੇਰ ਸਿੰਘ ਜਗੇੜੇ ਵਾਲਾ ਸਾਧ ਲੁਧਿਆਣੇ ਇੱਕ ਔਰਤ ਨਾਲ ਇਤਰਾਜ਼ਯੋਗ ਹਾਲਤ ਵਿੱਚ ਫੜਿਆ ਗਿਆ ਸੀ। ਲੰਮੇ ਸਮੇਂ ਤੱਕ ਪੇਸ਼ੀਆਂ ਭੁਗਤਦਾ ਰਿਹਾ ਤੇ ਜੇਲ੍ਹ ਵਿੱਚ ਬੰਦ ਰਿਹਾ। ਆਪਣੇ ਹੀ ਨਾਵਾਂ ਵਿੱਚ ਥੋੜ੍ਹੀ ਅਦਲਾ ਬਦਲੀ ਕਰਵਾ ਕੇ ਇਹ ਸਾਧ ਨੇ ਚਾਰ ਪਾਸਪੋਰਟ ਬਣਵਾਏ ਹੋਏ ਸਨ। ਜਿੰਨੀ ਦੇਰ ਤੱਕ ਕੋਈ ਸਾਧ ਸਰਕਾਰੀ ਦੁਮ ਛੱਲਾ ਬਣ ਕੇ ਕੰਮ ਕਰਦਾ ਰਹਿੰਦਾ ਹੈ, ਉਤਨੀ ਦੇਰ ਉਸ ਦੀ ਸੰਤਗੀਰੀ ਮਹਿਫੂਜ਼ ਰਹਿੰਦੀ ਹੈ। ਅਗਰ ਸਰਕਾਰ ਦੀ ਇੱਛਾ ਦੇ ਉਲਟ ਕੋਈ ਹਰਕਤ ਕਰੇ ਤਾਂ ਬਾਬਾ ਜੀ ਜੇਲ੍ਹ ਵਿੱਚ ਬੰਦ ਹੋਣਗੇ। ਕਾਰ ਸੇਵਾ ਵਾਲੇ ਸਾਧਾਂ ਸੰਤਾਂ ਨੇ ਗੁਰਦੁਆਰਿਆਂ ਦੀ ਸੇਵਾ ਵਿੱਚੋਂ ਆਪਣੀਆਂ ਕਾਰਾਂ ਕੋਠੀਆਂ ਬਣਾ ਲਈਆਂ। ਕਾਰ ਸੇਵਾ ਵਾਲੇ ਇੱਕ ਸੰਤ ਅਮਰੀਕ ਸਿੰਘ ਨੇ ਖਬਰਾਂ ਮੁਤਾਬਕ ਪੰਜੀ ਕਰੋੜ ਰੁਪਏ ਦਾ ਗਬਨ ਕੀਤਾ ਸੀ। ਅੱਠ ਜੁਲਾਈ ਦੋ ਹਜ਼ਾਰ ਛੇ ਨੂੰ ਉਸ ਵਿਰੁੱਧ ਮੁਕੱਦਮਾ ਦਰਜ ਹੋਇਆ ਸੀ। ਪੁਲਿਸ ਨੇ ਅਮਰੀਕ ਸਿੰਘ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਸੀ। ਖੈਰ, ਇਹਨਾਂ ਬਾਬਿਆਂ ਦੀ ਰਾਜਸੀ ਪਹੁੰਚ ਹੁੰਦੀ ਹੈ, ਪੈਸਾ ਵਾਧੂ ਹੁੰਦਾ ਹੈ, ਛੇਤੀ ਹੀ ਜ਼ਮਾਨਤ ਕਰਾ ਕੇ ਬਾਹਰ ਆ ਗਿਆ, ਸਜ਼ਾ ਹੋਣ ਦੇ ਚਾਂਸ ਘੱਟ ਹੀ ਨਜ਼ਰ ਆਉਂਦੇ ਹਨ। ਇਸੇ ਤਰ੍ਹਾਂ ਬੈਂਕ ਆਫ ਪੰਜਾਬ ਦੇ ਚੇਅਰਮੈਨ ਸਰਦਾਰ ਦਰਸ਼ਨਜੀਤ ਸਿੰਘ ਨੇ ਦੋ ਸੋਨੇ ਦੀਆਂ ਕਹੀਆਂ ਤੇ ਪੰਜ ਚਾਂਦੀ ਦੇ ਬਾਟੇ ਦਰਬਾਰ ਸਾਹਿਬ ਦੇ ਸਰੋਵਰ ਦੀ ਸਫਾਈ ਲਈ ਭੇਟ ਕੀਤੇ ਸਨ। ਇਹ ਚੀਜ਼ਾਂ ਲੋਕਾਂ ਨੂੰ ਵਿਖਾਈਆਂ ਜਾ ਰਹੀਆਂ ਹਨ। ਇਸ ਦੌਰਾਨ ਸੋਨੇ ਦੀ ਕਹੀ ਅਤੇ ਤਿੰਨ ਚਾਂਦੀ ਦੇ ਬਾਟੇ ਗੁੰਮ ਹੋ ਗਏ। ਰੌਲਾ ਪੈ ਜਾਣ ਤੇ ਦਰਬਾਰ ਸਾਹਿਬ ਦੇ ਪ੍ਰਬੰਧਕਾਂ ਨੇ ਨਕਲੀ ਕਹੀ ਤੇ ਬਾਟੇ ਬਣਵਾ ਕੇ ਉੱਥੇ ਫਿਰ ਟਿਕਾ ਦਿੱਤੇ। ਦੁਬਾਰਾ ਇਸ ਘਪ ਘਪਲੇ ਦੀ ਬਾਹਰ ਭਾਫ ਨਹੀਂ ਨਿਕਲਣ ਦਿੱਤੀ ਗਈ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਸੁਰ ਸਿੰਘ ਪਿੰਡ ਹੈ। ਇਸ ਪਿੰਡ ਵਿੱਚ ਬਹੁਤ ਤਾਕਤਵਰ ਸਾਧ ਸੀ ਦਇਆ ਸਿੰਘ। ਮਾਰਚ ਮਹੀਨੇ ਸੰਨ ਦੋ ਹਜ਼ਾਰ ਵਿੱਚ ਇਸ ਸਾਧ ਨੇ ਆਪਣੇ ਬੇਟੇ ਦਾ ਵਿਆਹ ਕੀਤਾ। ਸਾਧ ਦਾ ਬੇਟਾ ਸਹੁਰੇ ਘਰ ਹੈਲੀਕਾਪਟਰ ਵਿੱਚ ਸਵਾਰ ਹੋ ਕੇ ਗਿਆ ਸੀ। ਵਹੁਟੀ ਨੂੰ ਹੈਲੀਕਾਪਟਰ ਵਿੱਚ ਲੈ ਕੇ ਆਇਆ ਸੀ। ਬਹੁਤਾ ਕੁਝ ਕੀ ਲਿਖਣਾ ਹੈ, ਸੰਤ ਬ੍ਰਹਮ ਗਿਆਨੀ ਦਇਆ ਸਿੰਘ ਨੇ ਗੁਰਮਰਿਆਦਾ ਅਨੁਸਾਰ ਪੁੱਤਰ ਦੇ ਵਿਆਹ ਤੇ ਸਿਰਫ ਪੰਦਰਾਂ ਕਰੋੜ ਰੁਪਈਆ ਖਰਚ ਕੀਤਾ ਸੀ। ਉਸ ਸਮੇਂ ਸਾਰਾ ਹਾਲ ਅਖਬਾਰਾਂ ਵਿੱਚ ਛਪਿਆ ਸੀ, ਵੱਡੇ ਪੁਲਿਸ ਅਫਸਰ, ਆਈਏਐਸ ਅਫਸਰ ਅਤੇ ਮੰਤਰੀ ਸਾਧ ਦੇ ਘਰ ਵਿੱਚ ਹਾਜ਼ਰ ਸਨ। ਇੱਕ ਹੋਰ ਬ੍ਰਹਮ ਗਿਆਨੀ ਸੰਤ ਜੋਰਾ ਸਿੰਘ ਬੱਧਨੀ ਕਲਾਂ ਵਾਲਾ ਹੈ। ਇਸ ਮਹਾਂਪੁਰਖ ਨੇ ਵੀ ਆਪਣੇ ਲਾਡਲੇ ਬੇਟੇ ਦੇ ਵਿਆਹ ਵਿੱਚ ਗਰੀਬੀ ਜਿਹੀ ਵਿੱਚ ਗੁਰਮਰਿਆਦਾ ਦੀ ਪਾਲਣਾ ਕਰਦਿਆਂ ਚੌਦਾਂ ਕਰੋੜ ਰੁਪਈਏ ਖਰਚ ਕੀਤੇ ਸਨ। ਬਰਾਤ ਨੂੰ ਜੂਸ ਪਿਲਾਉਣ ਵਾਸਤੇ ਤੀਹ ਕੁਆਂਟਲ ਮੌਸੰਮੀ ਖਰੀਦੀ, ਜੋ ਸਾਰੀ ਖਤਮ ਹੋ ਗਈ ਸੀ। ਪੰਜ ਸੌ ਗੱਡੀਆਂ ਦਾ ਬਰਾਤ ਵਿੱਚ ਕਾਫਲਾ ਸੀ। ਅਫਸਰ, ਰਾਜਨੇਤਾ, ਸਾਧ ਬਾਬੇ, ਕਈ ਹਜ਼ਾਰ ਬਰਾਤੀ ਸਨ। ਇਹ ਕਹਿ ਲਈਏ ਕਿ ਸਾਧਾਂ ਕੋਲ ਗਿਆਨਹੀਣ ਲੋਕਾਂ ਤੋਂ ਬਟੋਰਿਆ ਹੋਇਆ ਇਤਨਾ ਪੈਸਾ ਹੈ ਕਿ ਅੱਗ ਲਾਏ ਤੋਂ ਵੀ ਖਤਮ ਨਹੀਂ ਹੁੰਦਾ। ਦੂਜੇ ਪਾਸੇ ਕਿਸਾਨ, ਮਜ਼ਦੂਰ ਗਰੀਬੀ ਵਿੱਚ ਆਤਮ ਹੱਤਿਆ ਕਰ ਰਹੇ ਹਨ। ਹੈ ਨਾ ਵੱਡੇ ਵਪਾਰੀ ਬਾਬੇ? ਸਿੱਖਾਂ ਨੂੰ ਕੁਰਾਹੇ ਪਾਉਣ ਵਾਲਾ ਇੱਕ ਹੋਰ ਸਾਧ ਹੈ ਮਾਨ ਸਿੰਘ ਭੇਵੇ ਵਾਲਾ। ਅੱਜ ਕੱਲ੍ਹ ਤਾਂ ਇਹ ਮਰ ਗਿਆ। ਇਸ ਨੇ ਅਰਬਾਂ ਰੁਪਏ ਦੀ ਜਾਇਦਾਦ ਤਾਂ ਬਣਾਈ ਹੀ ਹੈ, ਇਸ ਤੇ ਕੁਝ ਔਰਤਾਂ ਨੇ ਅਸ਼ਲੀਲ ਛੇੜਛਾੜ ਦੇ ਇਲਜ਼ਾਮ ਵੀ ਲਾਏ ਸਨ। ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਨ ਦੇ ਹੱਥਕੰਡੇ ਵੀ ਇਹ ਨਿਝੱਕ ਹੋ ਕੇ ਵਰਤਦਾ ਹੈ। ਸਟੇਜ ਤੇ ਅਜਿਹੀਆਂ ਨਿੱਘਰੀਆਂ ਹੋਈਆਂ ਕਹਾਣੀਆਂ ਵੀ ਸੁਣਾਉਂਦਾ ਹੈ ਕਿ ਸੁਣ ਕੇ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ। ਜਿਵੇਂ ਇੱਕ ਵਾਰੀ ਇਸ ਨੇ ਕੁਫਰ ਤੋਲਿਆ ਸੀ, ਜੋ ਨੈੱਟ ਤੇ ਮੌਜੂਦ ਹੈ, ਕਿ ਸੰਤ ਮਹਾ ਹਰਨਾਮ ਸਿੰਘ ਭੁੱਚੋ ਵਾਲਿਆਂ ਦੀ ਕੁੱਤੀ ਮਰ ਗਈ। ਸੰਤ ਨੇ ਸੇਵਕ ਨੂੰ ਕਹਿ ਕੇ ਕੁੱਤੀ ਦੇ ਲਾਗੇ ਬਿਠਾ ਕੇ ਜਪਜੀ ਸਾਹਿਬ ਦਾ ਪਾਠ ਕੀਤਾ, ਕੁੱਤੀ ਜਿਉਂਦੀ ਹੋ ਗਈ। ਉਸ ਨੂੰ ਦੇਗ ਛਕਾਈ ਤੇ ਕੁਝ ਸਮੇਂ ਬਾਅਦ ਕੁੱਤੀ ਫਿਰ ਮਰ ਗਈ। ਬਾਣੀ ਦਾ ਇਤਨਾ ਮਹਾਤਮ ਹੈ ਭਾਈ ਕਿ ਉਹੀ ਕੁੱਤੀ ਕੁਝ ਸਮੇਂ ਬਾਅਦ ਜਨਮ ਲੈ ਕੇ ਇੰਗਲੈਂਡ ਦੀ ਮਹਾਰਾਣੀ ਬਣ ਗਈ। ਆਖੋ ਵਾਹਿਗੁਰੂ। ਇਸ ਸਾਧ ਨੇ ਵੀ ਵਿਆਹ ਨਹੀਂ ਕਰਾਇਆ। ਮੰਦੇ ਕਾਰੇ ਕਰਨ ਦੇ ਬਾਵਜੂਦ ਰਾਜਸੀ ਪਹੁੰਚ ਕਾਰਨ ਇਹ ਸਦਾ ਮਹਿਫੂਜ਼ ਰਿਹਾ। ਕਲਾਸ ਵਨ ਅਫਸਰ ਇੰਜੀਨੀਅਰ ਦੇ ਵੱਡੇ ਅਹੁਦੇ ਤੋਂ ਪੈਨਸ਼ਨ ਪ੍ਰਾਪਤੀ ਤੋਂ ਬਾਅਦ ਸੰਤ ਬਣ ਗਿਆ ਸੀ ਵਰਿਆਮ ਸਿੰਘ ਰਾੜੇ ਵਾਲਾ, ਰਤਵਾੜੇ ਵਾਲਾ। ਚੰਡੀਗੜ੍ਹ ਤੋਂ ਉੱਤਰ ਉੱਤਰ ਪੱਛਮ ਵਾਲੇ ਪਾਸੇ ਮੁੱਲਾਂਪੁਰ ਪਿੰਡ ਹੈ। ਉੱਥੇ ਇਸ ਨੇ ਵਿਸ਼ਾਲ ਡੇਰਾ ਬਣਾਇਆ ਸੀ। ਸਰਕਾਰ ਦੀ ਛਤਰ ਛਾਇਆ ਵਿੱਚ ਬੜੀ ਤੇਜ਼ੀ ਨਾਲ ਇਸ ਡੇਰੇ ਦੀ ਚਮਕ ਦਮਕ ਵਧੀ। ਸੇਵਕਾਂ ਦੀਆਂ ਭੀੜਾਂ ਜੁੜਨ ਲੱਗੀਆਂ। ਸਰਕਾਰੀ ਅਫਸਰ ਤੇ ਮੰਤਰੀ ਵੀ ਹਾਜ਼ਰੀਆਂ ਭਰਨ ਲੱਗ ਪਏ। ਦਸ ਪੰਦਰਾਂ ਸਾਲਾਂ ਵਿੱਚ ਡੇਰਾ ਚਾਰੇ ਪਾਸੇ ਮਸ਼ਹੂਰ ਹੋ ਗਿਆ।
ਇੰਜੀਨੀਅਰ ਬੰਦਾ ਸੰਤ ਬਣ ਕੇ ਆਪਣੀ ਪੂਜਾ ਕਰਾਉਣ ਲੱਗ ਪਿਆ। ਪੈਸਾ ਵੀ ਕਮਾਇਆ ਤੇ ਲੋਕਾਂ ਨੂੰ ਉੱਲੂ ਵੀ ਬਣਾਇਆ। ਪੰਜ ਕੁ ਸਾਲ ਪਹਿਲਾਂ ਵਰਿਆਮ ਸਿੰਘ ਦੀ ਮੌਤ ਹੋ ਗਈ। ਬਹੁਤ ਭੀੜਾਂ ਜੁੜੀਆਂ। ਭੋਗ ਤੇ ਸਾਧ ਦੀਆਂ ਸਿਫਤਾਂ ਦੇ ਪੁਲ ਬੰਨ੍ਹੇ ਗਏ। ਮੰਤਰੀ ਤੇ ਧਰਮ ਮੁਖੀ ਬਹੁਤ ਪਹੁੰਚੇ। ਇਸ ਦੀ ਮੌਤ ਦੇ ਥੋੜ੍ਹੇ ਦਿਨਾਂ ਅੰਦਰ ਹੀ ਇੱਥੋਂ ਦੀ ਜਾਇਦਾਦ ਤੇ ਕਬਜ਼ੇ ਦਾ ਮਸਲਾ ਗੰਭੀਰ ਰੂਪ ਧਾਰਨ ਕਰ ਗਿਆ। ਵਰਿਆਮ ਸਿੰਘ ਦੀ ਪਤਨੀ ਗੱਦੀ ਤੇ ਕਾਬਜ਼ ਹੋਣ ਲੱਗੀ ਤਾਂ ਡੇਰੇ ਦਾ ਇੱਕ ਮੁੱਖ ਸੇਵਕ ਲਖਬੀਰ ਸਿੰਘ ਮੈਦਾਨ ਵਿੱਚ ਨਿੱਤਰ ਪਿਆ। ਅਖੇ ਗੱਦੀ ਤੇ ਮੇਰਾ ਹੱਕ ਹੈ। ਦੋਵਾਂ ਧਿਰਾਂ ਨੇ ਆਪੋ ਆਪੋ ਆਪਣੇ ਹਮਾਇਤੀ ਇਕੱਠੇ ਕਰਕੇ ਸ਼ਕਤੀ ਪ੍ਰਦਰਸ਼ਨ ਕੀਤਾ। ਝਗੜੇ ਹੋਏ, ਮੁਕੱਦਮੇ ਚੱਲੇ। ਲੰਮੀ ਜੰਗ ਤੋਂ ਬਾਅਦ ਅੰਦਰ ਖਾਤੇ ਲੈ ਦੇ ਕੇ ਵਰਿਆਮ ਸਿੰਘ ਦੀ ਪਤਨੀ ਪਿੱਛੇ ਹਟ ਗਈ। ਸੇਵਕ ਨੂੰ ਡੇਰੇ ਦਾ ਮੁਖੀ ਸੰਤ ਥਾਪ ਦਿੱਤਾ। ਹੋਰ ਦੁਖਦਾਈ ਪਹਿਲੂ ਇਹ ਹੈ ਕਿ ਇਹਨਾਂ ਡੇਰਿਆਂ ਵਿੱਚ ਨੋਟਾਂ ਦੀਆਂ ਦੱਥੀਆਂ ਲੈ ਕੇ ਆਪਣੀ ਜ਼ਮੀਰ ਵੇਚ ਕੇ ਯੂਨੀਵਰਸਿਟੀਆਂ ਦੇ ਵੱਡੇ ਵਿਦਵਾਨ ਸਟੇਜਾਂ ਤੇ ਸਾਧਾਂ ਦਾ ਗੁਣਗਾਨ ਕਰਦੇ ਹਨ। ਗੁਰੂ ਸਾਹਿਬ ਦੇ ਪਰ ਉਪਕਾਰ ਨੂੰ ਵਿਸਾਰ ਕੇ ਸਾਧਾਂ ਦੀ ਝੂਠੀ ਪ੍ਰਸ਼ੰਸਾ ਦੇ ਪੁਲ ਬੰਨ੍ਹੀ ਜਾਂਦੇ ਹਨ। ਬ੍ਰਾਹਮਣੀ ਕਰਮਕਾਂਡਾਂ ਨੂੰ ਸਾਰੇ ਸਿੱਖਾਂ ਦੀ ਖੋਪੜੀ ਵਿੱਚ ਘੁਸੇੜ ਦੇਣ ਵਾਲਾ ਇੱਕ ਡੇਰਾ ਹੈ ਮਹਿਤੇ ਚੌਂਕ ਵਾਲਾ ਅਖੌਤੀ ਦਮਦਮੀ ਟਕਸਾਲ। ਇਹਨਾਂ ਦੇ ਮੁਖੀ ਗਿਆਨੀ ਗੁਰਬਚਨ ਸਿੰਘ ਨੇ ਕੂੜ ਕੁਫਰ ਦੇ ਸਾਰੇ ਰਿਕਾਰਡ ਤੋੜ ਦਿੱਤੇ। ਗੁਰਬਚਨ ਸਿੰਘ ਦੀਆਂ ਲਿਖੀਆਂ ਕਿਤਾਬਾਂ ਗੁਰਬਾਣੀ ਪਾਠ ਦਰਸ਼ਨ ਤੇ ਖਾਲਸਾ ਜੀਵਨ ਪੜ੍ਹ ਕੇ ਨਿਰਣਾ ਤੁਸੀਂ ਖੁਦ ਕਰ ਸਕਦੇ ਹੋ। ਇਹਨਾਂ ਦੀਆਂ ਲਿਖਤਾਂ ਮੁਤਾਬਕ ਟਕਸਾਲ ਗੁਰੂ ਗੋਬਿੰਦ ਸਿੰਘ ਨੇ ਖੁਦ ਚਲਾਈ, ਜਦੋਂ ਕਿ ਇਹ ਸਾਰਾ ਝੂਠ ਹੈ। ਗੁਰੂ ਸਾਹਿਬ ਨੇ ਸਗੋਂ ਡੇਰੇਦਾਰ ਸਾਧਾਂ ਨੂੰ ਫਿਟਕਾਰਾਂ ਪਾ ਕੇ ਗ੍ਰਹਿਸਤੀ ਬਣ ਕੇ ਸਮਾਜ ਦੇ ਕਲਿਆਣ ਵਾਸਤੇ ਕੰਮ ਕਰਨ ਲਈ ਹੁਕਮ ਕੀਤਾ ਸੀ। ਇਹਨਾਂ ਦੀਆਂ ਕਿਤਾਬਾਂ ਵਿੱਚ ਜੋ ਲਿਖਿਆ ਹੋਇਆ ਹੈ, ਉਹਨਾਂ ਮੁਤਾਬਕ ਤਾਂ ਇਹਨਾਂ ਦੀ ਟਕਸਾਲ ਕਾਂਸ਼ੀ ਤੋਂ ਚੱਲੀ ਪ੍ਰਤੀਤ ਹੁੰਦੀ ਹੈ, ਕਿਉਂਕਿ ਇਹਨਾਂ ਦੀਆਂ ਲਿਖਤਾਂ ਅਤੇ ਕਾਰਜ ਵਿਧੀ ਬ੍ਰਾਹਮਣਾਂ ਵਾਲੀ ਹੈ, ਗੁਰਬਾਣੀ ਅਸੂਲਾਂ ਤੋਂ ਬਿਲਕੁਲ ਉਲਟ ਹੈ। ਅਗਲਾ ਹਿੱਸਾ ਆਪਾਂ ਬਾਅਦ ਦੇ ਵਿੱਚ ਵਿਚਾਰਾਂਗੇ। ਇੱਥੇ ਇਸ ਹਿੱਸੇ ਨੂੰ ਸਮਾਪਤ ਕਰਦੇ ਹਾਂ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।